ਇਹ 2 ਮਹੀਨੇ ਤੋਂ ਇਹਦੇ ਆਸ-ਪਾਸ ਘੁੰਮ ਰਿਹਾ, 96,000, 98,000, ਲੱਖ ਰੁਪਇਆ।
ਕੰਮਾਂ ਦੇ ਵਿੱਚ ਜੇ ਕੰਮ ਘਟੂਗਾ ਤੇ ਮਾਰਜਨ ਵੀ ਘਟੂਗਾ। ਇੱਕ ਦੂਜੇ ਨੂੰ ਖਿੱਚ ਹੈ ਬਈ ਕੰਮ ਘੱਟ ਹੈ, ਕਸਟਮਰ ਜਾਵੇ ਨਾ।
ਲੋਕ ਇਨਵੈਸਟਮੈਂਟ ਕਰ ਰਹੇ ਪਰ ਬਹੁਤ ਘੱਟ ਕਰ ਰਹੇ ਨੇ। ਬਲਕਿ ਜੇ ਤੁਸੀਂ ਅਗਰ ਇੱਕ 10 ਗ੍ਰਾਮ ਦੀ ਵੀ ਰਿੰਗ ਲੈਣੀ ਹੈ ਤਾਂ ਤੁਹਾਨੂੰ 1 ਲੱਖ ਰੁਪਏ ਚਾਹੀਦਾ। ਤੁਸੀਂ
ਮੁਸ਼ਕਿਲ ਹੈ, ਤੁਹਾਡੇ ਲਈ ਖਰੀਦਦਾਰੀ ਕਿੰਨੀ ਮੁਸ਼ਕਿਲ ਹੋ ਜਾਏਗੀ?
ਬਹੁਤ ਮੁਸ਼ਕਿਲ ਹੈ, ਸਾਰਿਆਂ ਲਈ ਮੁਸ਼ਕਿਲ ਹੈਗੀ ਹੈ।
ਪੈਸੇ ਕਸਟਮਰ ਕੋਲ ਉਨੇ ਹੀ ਹੈ, ਗੋਲਡ ਦੀ ਕੁਆਂਟੀਟੀ ਘਟ ਗਈ ਹੈ। ਜਿਹੜਾ ਪਹਿਲਾਂ 25 ਤੋਲੇ ਸੋਨਾ ਆਉਂਦਾ ਸੀ, ਹੁਣ ਉਹ ਸਿਰਫ 55 ਤੋਲੇ ਆ ਰਿਹਾ। ਹੁਣ ਅਗਲਾ 5 ਤੋਲੇ ਦੇ ਵਿੱਚ ਹੀ ਆਪਣੀ ਸੈਟਿੰਗ ਕਰ ਰਿਹਾ, ਜਿਹਦੇ ਕੋਲ ਜਿਸ ਹਿਸਾਬ ਨਾਲ ਮਨੀ ਹੈਗੀ ਹੈ।
ਬੇਟੇ ਦੀ ਸ਼ਾਦੀ ਹੈ ਤਾਂ ਲੈਣਾ ਪੈ ਰਿਹਾ, ਅਦਰਵਾਈਜ਼ ਤਾਂ ਕੋਈ ਨੀਡ ਨਹੀਂ ਹੈ।
ਉਹੀ ਲੈਣ ਆਏ ਆ, ਮੇਰੇ ਬੇਟੇ ਦੀ ਮੈਰਿਜ ਹੈ ਤਾਂ ਇਹਨੂੰ ਨਾਲ ਲਈ ਫਿਰਦੀ ਹਾਂ ਵੀ ਕਿੱਥੋਂ ਠੀਕ ਮਿਲ ਸਕਦਾ।
ਬਜਟ ਹਿਲ ਗਿਆ, ਬਜਟ ਹਿਲ ਗਿਆ, ਬਿਲਕੁਲ ਹਿਲ ਗਿਆ।
ਸੋਨੇ ਦੇ ਲਗਾਤਾਰ ਵੱਧ ਰਹੇ ਰੇਟਾਂ ਦੇ ਕਾਰਨ ਪਹਿਲਾਂ ਇਹ ਮਿਡਲ ਕਲਾਸ ਦੇ ਕੋਲੋਂ ਜਿਹੜਾ ਹੈਗਾ ਇਹ ਉਹਨਾਂ ਦੀ ਖਰੀਦ ਤੋਂ ਦੂਰ ਹੁੰਦਾ ਜਾ ਰਿਹਾ ਸੀਗਾ। ਹੁਣ ਅਪਰ ਮਿਡਲ ਕਲਾਸ ਦੀ ਵੀ ਗੱਲ ਕਰੀਏ ਤਾਂ ਉਹਨਾਂ ਦੀ ਪਹੁੰਚ ਤੋਂ ਵੀ ਸੋਨਾ ਦੂਰ ਹੁੰਦਾ ਜਾ ਰਿਹਾ। ਹਾਲਾਂਕਿ ਕਹੀਏ ਤਾਂ ਸੋਨੇ ਦੇ ਵਿੱਚ ਬਹੁਤ ਸਾਰੇ ਲੋਕ ਇਨਵੈਸਟਮੈਂਟ ਵੀ ਕਰਦੇ ਸੀਗੇ ਤਾਂ ਜੋ ਸਮੇਂ ਦੇ ਅਨੁਸਾਰ ਜਿਹੜੀ ਹੈ ਉਹਨਾਂ ਦੀ ਲੋੜਾਂ ਜਿਹੜੀਆਂ ਨੇ ਪੂਰੀਆਂ ਹੋ ਸਕਣ, ਲੇਕਿਨ ਹੁਣ ਅਗਰ ਗੱਲ ਕਰੀਏ ਤਾਂ ਇਹ ਬਿਜ਼ਨਸ ਜਿਹੜਾ ਹੈਗਾ ਸਿਰਫ ਬਹੁਤ ਹੀ ਐਲੀਟ ਕਲਾਸ ਦੇ ਲਈ ਜਿਹੜਾ ਹੈ ਬਚ ਗਿਆ ਹੈਗਾ। ਪਰ ਭਾਰਤ ਦੀ ਅਗਰ ਆਪਾਂ ਗੱਲ ਕਰੀਏ ਤਾਂ ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਹਰ ਗ੍ਰਹਿਣੀ ਦਾ ਇੱਕ ਘੱਟੋ ਘੱਟ ਸ਼ੌਕ ਹੁੰਦਾ ਹੈ ਕਿ ਉਹਦੇ ਕੋਲ ਸੋਨੇ ਦੀ ਕੋਈ ਨਾ ਕੋਈ ਚੀਜ਼ ਜ਼ਰੂਰ ਹੋਵੇ, ਸੋਨੇ ਦਾ ਕੋਈ ਨਾ ਕੋਈ ਗਹਿਣਾ ਜ਼ਰੂਰ ਹੋਵੇ। ਵਿਆਹ ਸ਼ਾਦੀਆਂ ਤੇ ਅਸੀਂ ਦੇਖਦੇ ਹਾਂ ਕਿ ਇੱਕ ਰਿਵਾਜ ਹੈ ਕਿ ਅਸੀਂ ਆਪਣੀ ਬੇਟੀਆਂ ਨੂੰ ਤੋਰਨ ਤੋਂ ਪਹਿਲਾਂ ਜਿਹੜਾ ਹੈ ਸੋਨਾ ਜ਼ਰੂਰ ਦੇ ਕੇ ਤੋਰਦੇ ਹਾਂ, ਸੋਨੇ ਦੇ ਗਹਿਣੇ ਜ਼ਰੂਰ ਬਣਵਾਉਂਦੇ ਹਾਂ। ਪਰ ਕੀ ਹੁਣ ਇੰਨੇ ਵੱਧਦੇ ਹੋਏ ਰੇਟਾਂ ਦੇ ਨਾਲ ਇਹ ਸੰਭਵ ਹੋ ਪਾਏਗਾ? ਕਿਉਂਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਸੋਨਾ ਇੰਨਾ ਜ਼ਿਆਦਾ ਮਹਿੰਗਾ ਹੋਇਆ। ਤੁਸੀਂ ਇੱਥੇ ਦੇਖ ਸਕਦੇ ਹੋ, ਇਸ ਵਕਤ ਮੈਂ ਹਾਂਡਾ ਜੁਐਲਰਜ਼ ਸਰਾਫਾ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਫਿਲਹਾਲ ਕਸਟਮਰ ਦਿਖਾਈ ਨਹੀਂ ਦੇ ਰਿਹਾ। ਦੁਕਾਨਦਾਰ ਜਿਹੜੇ ਨੇ ਗ੍ਰਾਹਕਾਂ ਦੀਆਂ ਉਮੀਦ ਜਿਹੜੀ ਹੈ ਲਗਾ ਕੇ ਬੈਠੇ ਹੋਏ ਨੇ, ਗ੍ਰਾਹਕ ਪਹੁੰਚਦੇ ਆ ਜਾਂ ਨਹੀਂ। ਲੇਕਿਨ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹਨਾਂ ਕੋਲ ਹਰ ਇੱਕ ਚੀਜ਼ ਜਿਹੜੀ ਹੈ ਤਿਆਰ ਪਈ ਹੈ, ਲੇਕਿਨ ਗ੍ਰਾਹਕ ਜਿਹੜੇ ਨੇ ਉਹ ਨਹੀਂ ਦਿਖਾਈ ਦੇ ਰਹੇ। ਸਾਡੇ ਨਾਲ ਲਵਨੀਸ਼ ਹਾਂਡਾ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, Ludhiana Live ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਾਰਨ ਕੀ ਸਮਝਦੇ ਹੋ ਲਵਨੀਸ਼ ਜੀ? ਪਹਿਲਾਂ ਤਾਂ ਇਹ ਦੱਸੋ ਕਿ ਅੱਜ ਪ੍ਰਾਈਸ ਕੀ ਹੋ ਗਿਆ ਗੋਲਡ ਦਾ?
ਪ੍ਰਾਈਸ ਲਗਭਗ 1 ਲੱਖ ਦੇ ਕਰੀਬ ਹੈ ਜੀ, 24 ਕੈਰਟ ਦਾ।
24 ਕੈਰਟ ਦਾ। ਇਹ ਕਦੀ ਇਹ ਪਹਿਲਾਂ ਇੱਥੇ ਤੱਕ ਹੋਇਆ?
ਨਹੀਂ, ਇਹ 2 ਮਹੀਨੇ ਤੋਂ ਇਹਦੇ ਆਸ-ਪਾਸ ਘੁੰਮ ਰਿਹਾ, 96,000, 98,000, ਲੱਖ ਰੁਪਇਆ।
ਇਹ ਯਾਨੀ ਕਿ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਇੰਨਾ ਰੇਟ ਹੋ ਗਿਆ?
ਪਹਿਲੀ ਵਾਰ ਹੋਇਆ ਜੀ ਇਹ। ਇਸੀ ਸਾਲ 'ਚ ਹੀ 25 20 25 ਹਜ਼ਾਰ ਰੁਪਏ ਇਸੀ ਸਾਲ 'ਚ ਹੀ ਵਧਿਆ। ਜਨਵਰੀ 'ਚ ਰੇਟ 72,000 ਸੀ, ਜਿਹੜਾ ਹੁਣ ਵੱਧ ਕੇ ਇਸ ਟਾਈਮ ਲੱਖ ਰੁਪਈਆ ਹੋ ਗਿਆ।
ਅੱਛਾ, ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ, ਕਿਉਂ ਇਹਨਾਂ?
ਕਾਰਨ ਜਿਹੜੀਆਂ ਜਿਹੜੀਆਂ ਲੜਾਈਆਂ ਲੱਗ ਰਹੀਆਂ, ਰਸ਼ੀਆ ਯੂਕਰੇਨ ਜਾਂ ਈਰਾਨ, ਜਿਹੜੀਆਂ ਵੀ ਲੜਾਈਆਂ ਲੱਗ ਰਹੀਆਂ, ਦੇਸ਼ ਲੜ ਰਹੇ ਨੇ ਆਪਸ 'ਚ, ਉਹਦੇ ਕਰਕੇ ਪੈਟਰੋਲ ਔਰ ਗੋਲਡ ਸਾਰੇ ਮੈਟਲਸ ਮਹਿੰਗੇ ਹੋ ਰਹੇ ਨੇ।
ਅੱਛਾ, ਇਹਨੂੰ ਨਾ ਇਨਵੈਸਟਮੈਂਟ ਦੇ ਰੂਪ ਦੇ ਵਿੱਚ ਵੀ ਦੇਖਿਆ ਜਾਂਦਾ ਹੈਗਾ। ਲੱਗਦਾ ਕਿ ਹੁਣ ਲੋਕ ਜਿਹੜੇ ਅਪਰ ਕਲਾਸ ਦੇ ਨੇ, ਹੈ ਨਾ, ਉਹੀ ਇਨਵੈਸਟ ਕਰ ਪਾਣਗੇ? ਕੀ ਕਰ ਰਹੇ ਹੈ ਲੋਕ, ਇਨਵੈਸਟ ਕਰ ਰਹੇ ਹੈ?
ਲੋਕ ਇਨਵੈਸਟਮੈਂਟ ਕਰ ਰਹੇ, ਪਰ ਬਹੁਤ ਘੱਟ ਕਰ ਰਹੇ ਨੇ। ਬਲਕਿ ਜੇ ਤੁਸੀਂ ਅਗਰ ਇੱਕ 10 ਗ੍ਰਾਮ ਦੀ ਵੀ ਰਿੰਗ ਲੈਣੀ ਹੈ ਤਾਂ ਤੁਹਾਨੂੰ 1 ਲੱਖ ਰੁਪਏ ਚਾਹੀਦਾ। ਤੁਸੀਂ ਅਗਰ ਗਲੇ 'ਚ ਚੇਨ ਪਾਉਣਾ ਚਾਹੁੰਦੇ ਹੋ 2 ਤੋਲੇ ਦੀ, ਤੁਹਾਨੂੰ 2 ਲੱਖ ਰੁਪਏ ਚਾਹੀਦਾ। ਫਿਰ ਸਨੇਚਿੰਗ ਦਾ ਵੀ ਡਰ ਹੈ, ਮਹਿੰਗਾ ਬਹੁਤ ਹੋ ਗਿਆ। ਠੀਕ ਹੈ ਜੀ। ਦੂਜੀ ਗੱਲ ਇਹ ਆ, ਜਿਹੜੀ ਜਿਨ੍ਹਾਂ ਨੇ ਬਾਕੀ ਜਿਨ੍ਹਾਂ ਨੇ ਲੈ ਰਹੇ ਨੇ, ਇਨਵੈਸਟਮੈਂਟ ਦੇ ਤੌਰ 'ਤੇ ਰੱਖਣੇ ਨੇ ਲੈ ਕੇ ਵੀ ਕੈਸ਼ ਨਹੀਂ ਪਿਆ ਤਾਂ ਸੋਨਾ ਰੱਖ ਲਓ, ਜਦੋਂ ਲੋੜ ਪਏਗੀ ਵੇਚ ਕੇ ਕੈਸ਼ ਕਰ ਲਾਂਗੇ ਉਹਨੂੰ।
ਅੱਛਾ, ਆਪਣੇ ਭਾਰਤ ਦਾ ਨਾ ਇੱਕ ਟ੍ਰੈਂਡ ਹੈ, ਹੈ ਨਾ, ਇਹਨੂੰ ਰਿਵਾਜ ਕਹੀਏ ਕਿ ਆਪਾਂ ਆਪਣੀ ਬੇਟੀ ਨੂੰ ਜਦੋਂ ਵੀ ਤੋਰਨਾ, ਉਹਦਾ ਵਿਆਹ ਕਰਨਾ, ਤਾਂ ਸੋਨੇ ਦੇ ਗਹਿਣੇ ਜ਼ਰੂਰ ਆਪਾਂ ਬਣਵਾਉਂਦੇ ਹਾਂ। ਕੀ ਹੁਣ ਉਹ ਸੰਭਵ ਹੋ ਪਾਏਗਾ? ਕਿਆ ਉਸ ਤਰ੍ਹਾਂ ਦਾ ਗ੍ਰਾਹਕ ਆ ਰਿਹਾ?
ਨਹੀਂ, ਗ੍ਰਾਹਕ ਆ ਰਿਹਾ ਜੀ, ਮੈਰਿਜ ਦਾ ਗ੍ਰਾਹਕ ਆ ਰਿਹਾ। ਜਿੱਦਾਂ ਹੁਣ ਪਹਿਲਾਂ 5 ਲੱਖ ਦਾ 250 ਗ੍ਰਾਮ ਸੋਨਾ ਆਉਂਦਾ ਸੀ ਅੱਜ ਤੋਂ 5 ਸਾਲ ਪਹਿਲਾਂ, ਹੁਣ 5 ਲੱਖ ਦਾ 50 ਗ੍ਰਾਮ ਗੋਲਡ ਆ ਰਿਹਾ। ਪੈਸੇ ਕਸਟਮਰ ਕੋਲ ਉਨੇ ਹੀ ਹੈ, ਗੋਲਡ ਦੀ ਕੁਆਂਟੀਟੀ ਘੱਟ ਗਈ ਹੈ। ਜਿਹੜਾ ਪਹਿਲਾਂ 25 ਤੋਲੇ ਸੋਨਾ ਆਉਂਦਾ ਸੀ, ਹੁਣ ਉਹ ਸਿਰਫ 55 ਤੋਲੇ ਆ ਰਿਹਾ। ਹੁਣ ਅਗਲਾ 5 ਤੋਲੇ ਦੇ ਵਿੱਚ ਹੀ ਆਪਣੀ ਸੈਟਿੰਗ ਕਰ ਰਿਹਾ, ਜਿਹਦੇ ਕੋਲ ਜਿਸ ਹਿਸਾਬ ਨਾਲ ਮਨੀ ਹੈਗੀ ਹੈ ਉਸ ਹਿਸਾਬ ਨਾਲ ਸੈਟਿੰਗ ਕਰ ਰਿਹਾ। ਕੋਈ 5 ਲੱਖ ਲੈ ਰਿਹਾ, ਕੋਈ 10 ਲੱਖ ਦਾ ਲਗਾ ਰਿਹਾ, ਇਸ ਤਰ੍ਹਾਂ ਹੀ ਹੈ।
ਤੇ ਇਸ ਦੇ ਨਾਲ ਤੁਹਾਡੇ ਬਿਜ਼ਨਸ ਨੂੰ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਏਗਾ, ਕਿਉਂਕਿ ਜਿਸ ਤਰ੍ਹਾਂ ਬਾਇੰਗ ਪਾਵਰ ਘਟਦੀ ਜਾਏਗੀ, ਬਾਜ਼ਾਰ ਦੇ ਵਿੱਚ ਕਸਟਮਰ ਘਟਦਾ ਜਾਏਗਾ, ਤਾਂ ਇਸ ਅਗਰ ਬਿਜ਼ਨਸ ਦੀ, ਖਾਸ ਕਰਕੇ ਗੋਲਡਸਮਿਥ ਬਿਜ਼ਨਸ ਦੀ ਗੱਲ ਕਰਾਂ, ਤਾਂ ਕਿਸ ਤਰ੍ਹਾਂ ਇਹਦਾ ਫਿਊਚਰ ਕਿੱਦਾਂ ਦੇਖਦੇ ਹੋ?
ਫਿਊਚਰ ਦੇਖੋ ਜੀ, ਹਾਲੇ ਤਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਬਿਜ਼ਨਸ ਕਾਫੀ ਡਾਊਨ ਜਾ ਰਿਹਾ। ਕੋਈ ਗੋਲਡ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ, ਹਰ ਬੰਦੇ ਦੀ ਰੇਂਜ ਤੋਂ ਬਾਹਰ ਹੋ ਗਿਆ। ਕਸਟਮਰ ਮੇ ਬੀ ਮਤਲਬ ਕਿ ਬਹੁਤ ਘੱਟ ਕਸਟਮਰ ਰਹਿ ਗਿਆ ਬਾਜ਼ਾਰ ਦੇ ਵਿੱਚ। ਜ਼ਿਆਦਾਤਰ ਲੋਕ ਵੇਚਣ ਵਾਲੇ ਆ ਰਹੇ ਆ, ਵੇਚ ਰਹੇ ਆ ਲੋਕ ਜ਼ਿਆਦਾ।
ਜ਼ਿਆਦਾ ਲੋਕ ਵੇਚ ਰਹੇ ਹੈ ਗੋਲਡ, ਕਿਉਂਕਿ ਸੋਨਾ ਮਹਿੰਗਾ ਹੀ ਇੰਨਾ ਜ਼ਿਆਦਾ ਹੋ ਗਿਆ ਹੈ। ਅੱਛਾ, ਕੀ ਦੇਖਦੇ ਹੋ ਕਿ ਇਹ ਰੇਟ ਗਿਰਨਗੇ ਜਾਂ ਕੋਈ ਰਾਹਤ ਮਿਲੇਗੀ?
ਨਹੀਂ, ਸੋਨਾ ਜੋ ਹਾਲਾਤ ਨੇ ਹੈਗੇ ਨੇ ਜਾਂ ਗੱਲਬਾਤ ਲੱਗ ਰਹੀ ਹੈ ਵੀ ਸੋਨਾ ਹੋਰ ਮਹਿੰਗਾ ਹੋ ਜਾਏਗਾ, ਮੇਬੀ 1.25 ਲੱਖ ਤੱਕ ਇਸ ਸਾਲ ਤੱਕ ਜਾਏਗਾ ਔਰ ਚਾਂਦੀ ਵੀ 1.5 ਲੱਖ ਦੇ ਪਾਰ ਹੋ ਜਾਏਗੀ।
ਬਹੁਤ ਬੜੀ ਭਵਿੱਖਬਾਣੀ ਤੁਸੀਂ ਕਰ ਰਹੇ ਹੋ।
ਨਹੀਂ, ਮੈਂ ਭਵਿੱਖਬਾਣੀ ਨਹੀਂ ਕਰ ਰਿਹਾ, ਮਾਰਕੀਟ ਦੇ ਹਾਲਾਤ ਹੈ। ਜਿੱਦਾਂ ਰੋਜ਼ ਚਾਂਦੀ 70-80 ਹਜ਼ਾਰ ਰੁਪਏ ਹੁੰਦੀ ਸੀ, ਅੱਜ 1 ਲੱਖ 18-19 ਹਜ਼ਾਰ ਰੁਪਏ ਹੈਗੀ ਕਿਲੋ ਦੀ। ਤੇ ਉਹ ਮੈਂ ਉਸ ਅਕੋਰਡਿੰਗ ਕਹਿ ਰਿਹਾ ਵੀ ਤੁਹਾਨੂੰ ਵੀ ਜੋ ਲੱਗ ਰਿਹਾ ਵੀ ਸਾਨੂੰ ਵੀ ਇਸ ਸਾਲ ਸੋਨਾ ਜਿਹੜਾ ਹੈ ਉਹ 1.25 ਲੱਖ ਤੇ ਚਾਂਦੀ 1.5 ਲੱਖ ਤੱਕ ਜਾਏਗੀ।
ਲਵਨੀਸ਼ ਜੀ, ਇੱਕ ਅਗਰ ਲੋਅਰ ਮਿਡਲ ਕਲਾਸ ਦੀ ਗੱਲ ਕਰਾਂ ਤਾਂ ਮੇਰੇ ਖਿਆਲ 'ਚ ਉਹ ਤਾਂ ਤੁਹਾਡਾ ਕਸਟਮਰ ਫਿਰ ਖਤਮ ਹੀ ਹੋ ਗਿਆ ਲੋਅਰ ਮਿਡਲ।
ਹਾਂ ਸਰ, ਪਹਿਲਾਂ ਅਗਲਾ ਸੈੱਟ ਲੈ ਕੇ ਜਾਂਦਾ ਸੀ, ਉਹਨੂੰ ਉਹਨੇ ਪੈਸਿਆਂ 'ਚ ਮੁੰਦਰੀ ਲੈ ਕੇ ਜਾ ਰਿਹਾ। ਇਹ ਹੋ ਗਿਆ ਫਰਕ ਨਾ, ਕੁਆਂਟੀਟੀ ਘੱਟ ਗਈ, ਅਮਾਉਂਟ ਉਨੀ ਹੈ, ਕੁਆਂਟੀਟੀ ਘੱਟ ਗਈ।
ਅਮਾਉਂਟ ਓਨੀ ਹੈ, ਕੁਆਂਟੀਟੀ ਘਟ ਗਈ ਹੈ ਔਰ ਜਿਨ੍ਹਾਂ ਦੀ ਜ਼ਰੂਰਤ, ਯਾਨੀ ਕਿ ਬੇਹੱਦ ਜ਼ਰੂਰਤ ਹੈ, ਸਿਰਫ ਉਸ ਜ਼ਰੂਰਤ ਦੀ ਖਰੀਦਦਾਰੀ ਜਿਹੜੀ ਹੈ ਉਹ ਰਹਿ ਗਈ ਹੈ। ਇੱਥੇ ਦੁਕਾਨਦਾਰ ਜਿਹੜੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਸੰਭਵ ਹੋ ਪਾਏਗਾ ਕਿ ਗੋਲਡ ਦੇ ਰੇਟ ਨੀਚੇ ਜਾਣ ਜਾਂ ਫਿਰ ਹਾਲੇ ਹੋਰ ਰੇਟ ਉੱਪਰ ਜਾਏਗਾ। ਬਾਊ ਜੀ, ਕੰਮ ਕਿਸ ਤਰ੍ਹਾਂ ਅੱਗੇ ਦੇਖ ਰਹੇ ਹੋ, ਇਹ ਕਿੰਨਾ ਕੁ ਹੋਰ ਵਧੇਗਾ ਰੇਟ ਜਾਂ ਕੰਮਾਂ ਦੇ ਵਿੱਚ ਅਸਰ ਪੈ ਰਿਹਾ?
ਬਿਲਕੁਲ ਅਸਰ ਪੈ ਰਿਹਾ ਕੰਮਾਂ ਦੇ ਵਿੱਚ। ਜੇ ਕੰਮ ਘਟੂਗਾ ਤਾਂ ਮਾਰਜਨ ਵੀ ਘਟੂਗਾ। ਇੱਕ ਦੂਜੇ ਨੂੰ ਖਿੱਚ ਹੈ ਵੀ ਕੰਮ ਘੱਟ ਹੈ, ਕਸਟਮਰ ਜਾਵੇ ਨਾ, ਦੁਕਾਨਦਾਰ ਆਪਣੇ ਮਾਰਜਨ ਆਪੇ ਘਟਾਈ ਜਾਂਦਾ। ਜੇ ਇਹ ਚੀਜ਼ ਨੂੰ ਜੋੜ ਕੇ ਰੱਖਣਾ ਤਾਂ ਇਹ ਚੀਜ਼ ਦਾ ਧਿਆਨ ਰੱਖਣਾ ਪਏਗਾ। ਅੱਜ ਕੱਲ੍ਹ ਸੋਨਾ ਹੋਲਮਾਰਕ ਹੈ, 100% ਵਾਪਸੀ ਹੈ। ਇਹ ਤਾਂ ਇੱਕ ਵਕਤ ਕੱਢਣ ਵਾਲੀ ਗੱਲ ਹੈ, ਕੁਛ ਨਹੀਂ ਹੈਗਾ ਇਹਦੇ 'ਚ।
ਵਕਤ ਪਾਸ ਕਰਨ ਵਾਲੀ ਗੱਲ ਹੈ। ਇੱਥੇ ਕਸਟਮਰ ਵੀ ਨੇ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਵੀ ਗੱਲਬਾਤ ਹੋ ਜਾਵੇ। ਦੁਕਾਨ ਉੱਤੇ ਪਹੁੰਚੇ ਲੋਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ, ਇਤਿਹਾਸ 'ਚ ਪਹਿਲੀ ਵਾਰ ਇਦਾਂ ਹੋਇਆ ਕਿ ਸੋਨਾ ਜਿਹੜਾ ਲੱਖ ਰੁਪਏ ਪਾਰ ਜਾਂਦਾ ਹੋਇਆ ਦਿਖਾਈ ਦੇ ਰਿਹਾ?
ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਇਸ ਟਾਈਮ ਇੱਕ ਮੀਡੀਅਮ ਬੰਦਾ ਕੋਈ ਵੀ ਸੋਨਾ ਖਰੀਦ ਨਹੀਂ ਪਾਏਗਾ, ਕਿਉਂਕਿ ਹਰ ਕੋਈ ਕੋਈ ਜ਼ਰੂਰਤ ਦੇ ਹਿਸਾਬ ਨਾਲ ਹੀ ਖਰੀਦ ਰਿਹਾ, ਜੇ ਕੋਈ ਵਿਆਹ ਸ਼ਾਦੀ ਹੈ ਜਾਂ ਕੋਈ ਉਹਨੂੰ ਜ਼ਿਆਦਾ ਲੋੜ ਹੈ, ਉਸ ਹਿਸਾਬ ਨਾਲ।
ਅੱਛਾ, ਇਨਵੈਸਟਮੈਂਟ ਦੇ ਰੂਪ 'ਚ ਦੇਖ ਪਾ ਰਹੇ ਹਾਂ ਵੀ ਸੋਨੇ 'ਚ ਇਨਵੈਸਟ ਕਰਨ ਲੋਕ ਜਾਂ ਫਿਰ ਇਸ ਵਕਤ ਵੇਚਣ ਵਾਲੀ ਜ਼ਿਆਦਾ ਦਿਖਾਈ ਦੇ ਰਹੇ ਆ?
ਨਹੀਂ, ਇਨਵੈਸਟਮੈਂਟ ਤਾਂ ਸੋਨੇ ਦੀ ਹਮੇਸ਼ਾ ਹੀ ਫਾਇਦੇ ਵਾਲੀ ਹੁੰਦੀ ਹੈ, ਕਿਉਂਕਿ ਸੋਨਾ ਇੱਕ ਕੈਸ਼ ਵਾਲਾ ਕੰਮ ਹੈ ਵੀ ਜਦੋਂ ਮਰਜ਼ੀ ਬੰਦਾ ਵੇਚ ਕੇ ਆਪਣੀ ਲੋੜ ਪੂਰੀ ਕਰ ਸਕਦਾ ਹੈ। ਹਾਂਜੀ।
ਅੱਛਾ ਮੈਮ, ਜ਼ਿਆਦਾਤਰ ਲੇਡੀਜ਼ ਦੀ ਗੱਲ ਕੀਤੀ ਜਾਂਦੀ ਹੈ ਨਾ, ਉਹਨਾਂ ਨੂੰ ਬਹੁਤ ਸ਼ੌਕ ਹੁੰਦਾ ਗੋਲਡ ਦਾ, ਪਰ ਹੁਣ ਇੱਕ ਕਲਾਸ ਤਾਂ ਖਤਮ ਹੀ ਹੋ ਗਈ, ਲੋਅਰ ਮਿਡਲ ਕਲਾਸ, ਉਹਦੀ ਤਾਂ ਪਹੁੰਚ ਤੋਂ ਦੂਰ ਹੋ ਗਿਆ। ਮਹਿਲਾਵਾਂ ਖਾਸ ਕਰਕੇ ਜਿਨ੍ਹਾਂ ਨੇ ਵਿਆਹ ਹੋਣੇ ਆ ਜਾਂ ਵਿਆਹ ਕਰਾਉਣੇ ਆ, ਉਹਨਾਂ ਲਈ ਕਿੰਨੀ ਮੁਸ਼ਕਿਲ ਹੋਏਗੀ, ਉਹਨਾਂ ਦੇ ਪਰਿਵਾਰ ਨੂੰ ਕਿੰਨੀ ਮੁਸ਼ਕਿਲ ਹੋਏਗੀ?
ਸਰ, ਬਹੁਤ ਜ਼ਿਆਦਾ ਮੁਸ਼ਕਿਲ ਹੋਏਗੀ। ਹਾਂਜੀ।
ਮਹਿਲਾਵਾਂ ਕਿੱਦਾਂ ਦੇਖਦੀਆਂ, ਗੋਲਡ ਤੋਂ ਬਿਨਾਂ ਰਹਿਣਾ ਤਾਂ ਉਹਨਾਂ ਲਈ ਮੁਸ਼ਕਿਲ ਹੈ, ਤੁਹਾਡੇ ਲਈ ਖਰੀਦਦਾਰੀ ਕਿੰਨੀ ਮੁਸ਼ਕਿਲ ਹੋ ਜਾਏਗੀ?
ਬਹੁਤ ਮੁਸ਼ਕਿਲ ਹੈ, ਸਾਰਿਆਂ ਲਈ ਮੁਸ਼ਕਿਲ ਹੈਗੀ ਹੈ। ਹਾਂਜੀ।
ਤਾਂ ਸਾਰਿਆਂ ਲਈ ਮੁਸ਼ਕਿਲ ਹੋਏਗੀ। ਕਾਰਨ ਇਹੀ ਹੈ ਕਿ ਸੋਨਾ ਜਿਹੜਾ ਹੈਗਾ ਹੁਣ ਲਗਾਤਾਰ ਇੰਨਾ ਮਹਿੰਗਾ ਹੁੰਦਾ ਜਾ ਰਿਹਾ ਹੈ ਕਿ ਆਮ ਲੋਕਾਂ ਦੀ ਪਹੁੰਚ ਤੋਂ ਵੀ ਦੂਰ ਹੁੰਦਾ ਜਾ ਰਿਹਾ ਹੈ। ਹੋਰ ਵੀ ਇੱਥੇ ਦੁਕਾਨਦਾਰ ਨੇ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕਿ ਕੀ ਕਾਰਨ ਹੈ ਸੋਨਾ ਲਗਾਤਾਰ ਇੰਨਾ ਉੱਪਰ ਪਹੁੰਚਦਾ ਜਾ ਰਿਹਾ ਹੈ, ਲਗਾਤਾਰ ਰੇਟ ਉਹਦੇ ਵੱਧਦੇ ਜਾ ਰਹੇ ਹੈ ਔਰ ਕੀ ਬਿਜ਼ਨਸ ਦੇ ਵਿੱਚ ਉਹਨਾਂ ਦੇ ਫਰਕ ਪਏਗਾ। ਦੂਸਰਾ, ਕੀ ਹੁਣ ਲੋਅਰ ਮਿਡਲ ਕਲਾਸ ਜਾਂ ਮਿਡਲ ਕਲਾਸ ਜਿਹੜੀ ਹੈ ਉਹ ਕਦੀ ਸੋਨਾ ਖਰੀਦ ਪਾਏਗੀ?
ਤੁਸੀਂ ਕਹਿ ਦਿਓ।
ਜੋ ਮਹਿਲਾਵਾਂ ਇੱਥੇ ਪਹੁੰਚੀਆਂ ਨੇ, ਖਾਸ ਕਰਕੇ ਸੋਨਾ ਮਹਿਲਾਵਾਂ ਦੀ ਪਹਿਲੀ ਪਸੰਦ ਹੁੰਦਾ ਹੈ। ਮੈਮ, ਕਿਸ ਤਰ੍ਹਾਂ ਦੇਖਦੇ ਹੋ, ਖਾਸ ਕਰ ਮਹਿਲਾਵਾਂ ਜ਼ਿਆਦਾ ਸੋਨੇ ਨੂੰ ਖਰੀਦਦੀਆਂ ਨੇ, ਕੀ ਹੁਣ ਸੰਭਵ ਹੋ ਪਾਏਗਾ? ਇੰਨਾ ਰੇਟ ਕਦੀ ਦੇਖਿਆ ਸੀ ਸੋਨੇ ਦਾ?
ਨਹੀਂ ਜੀ, ਇਹ ਹੁਣ ਮਜਬੂਰੀ ਹੈ ਲੈਣਾ, ਕਿਉਂਕਿ ਬੇਟੇ ਦੀ ਸ਼ਾਦੀ ਹੈ, ਲੈਣਾ ਜ਼ਰੂਰੀ ਹੈ। ਲੇਕਿਨ ਜੋ ਚੀਜ਼ 2-4 ਤੋਲੇ ਲੈਣੇ ਸੀ, ਉਹ 1 ਤੋਲੇ 'ਚ ਜਾਵਾਂਗੇ, 2 ਤੋਲੇ ਜਾਵਾਂਗੇ।
ਜਿਹੜੀ ਕਿ ਬਾਇੰਗ ਕੈਪੈਸਿਟੀ ਘਟ ਗਈ ਹੈ ਨਾ, ਕੁਆਂਟੀਟੀ ਘਟ ਗਈ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਮਹਿੰਗਾ ਹੈ।
ਤੁਸੀਂ ਚੀਜ਼ ਖਰੀਦਣ ਕਿਸ ਤਰ੍ਹਾਂ, ਕੋਈ ਫੰਕਸ਼ਨ ਕਰੇ ਜਾਂ ਕਿਸ?
ਹਾਂਜੀ, ਬੇਟੇ ਦੀ ਸ਼ਾਦੀ ਹੈ ਤਾਂ ਲੈਣਾ ਪੈ ਰਿਹਾ, ਅਦਰਵਾਈਜ਼ ਤਾਂ ਕੋਈ ਨੀਡ ਨਹੀਂ ਹੈ।
ਅੱਛਾ, ਅਗਰ ਮੈਂ 4-5 ਸਾਲ ਪਹਿਲਾਂ ਦੀ ਗੱਲ ਕਰਾਂ ਹੈ ਨਾ, ਤਾਂ ਆਪਾਂ ਕਹਿੰਦੇ ਸੀਗੇ ਕਿ ਘੱਟੋ ਘੱਟ ਹੈ ਨਾ 10-20 ਗ੍ਰਾਮ ਸੋਨਾ ਆਪਾਂ ਜਿਹੜਾ ਖਰੀਦ ਲਈਏ ਹੈ ਨਾ, ਤਾਂ 10 ਤੋਲੇ 15 ਤੋਲੇ ਤੱਕ ਆਪਾਂ ਪਹੁੰਚਦੇ ਸੀਗੇ। ਹੁਣ ਕੀ ਲੱਗਦਾ ਕਿੰਨੇ ਕੁ ਨਾਲ ਸਾਰਨਾ ਪਏਗਾ?
ਨਹੀਂ ਸਰ, ਹੁਣ ਤਾਂ ਜੋ ਨੀਡ ਹੈ, ਮੰਗਲ ਸੂਤਰ ਲੈ ਲਓ, ਰਿੰਗ ਲੈ ਲਓ, ਬਸ that's it.
Need ਤੱਕ ਹੀ ਰਹਿ ਗਿਆ।
ਬਸ ਬਸ ਬਸ।
ਮੈਮ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜ਼ਰੂਰਤ ਤੱਕ ਹੀ ਰਹਿ ਗਈ ਸੋਨੇ ਦੀ ਖਰੀਦਦਾਰੀ?
ਬਿਲਕੁਲ ਉਹੀ ਲੈਣ ਆਏ ਆ, ਮੇਰੇ ਬੇਟੇ ਦੀ ਮੈਰਿਜ ਹੈ ਤਾਂ ਇਹਨੂੰ ਨਾਲ ਲਈ ਫਿਰਦੀ ਹਾਂ ਵੀ ਕਿੱਥੋਂ ਠੀਕ ਮਿਲ ਸਕਦਾ।
ਬਜਟ ਹਿਲ ਗਿਆ, ਬਜਟ ਹਿਲ ਗਿਆ, ਬਿਲਕੁਲ ਬਿਲਕੁਲ, ਹਾਂ।
ਸਰ, ਬਜਟ ਕਹਿੰਦੇ ਆ ਹਿੱਲ ਗਿਆ ਹੈਗਾ, ਉਮੀਦ ਕੋਈ ਹੈਗੀ ਹੈ ਅੱਗੇ?
ਸੋਨੇ 'ਚ ਪੈਸਾ ਲਾਣਾ ਫਾਇਦਾ ਹੀ ਫਾਇਦਾ। ਅੱਜ ਲੱਖ ਲੈ ਜਾਊਂਗਾ, ਕੱਲ੍ਹ ਨੂੰ ਇਹਨੇ 2 ਲੱਖ ਹੋ ਜਾਣਾ, ਠੀਕ ਹੈ ਨਾ ਜੀ? ਫਿਰ ਵੀ ਜੋ ਹੋ ਸਕਦਾ ਲੈਣਾ ਚਾਹੀਦਾ, ਲੈਣਾ ਚਾਹੀਦਾ।
ਜਿੰਨੇ ਤੁਹਾਡੇ ਪੈਸੇ ਬਚਣ ਵਿੱਚ ਤੁਹਾਨੂੰ ਗੋਲਡ ਬਾਏ ਕਰਨਾ ਚਾਹੀਦਾ।
ਬਿਲਕੁਲ ਸਹੀ ਇੱਕ ਐਡਵਾਈਸ ਹੈ ਕਿ ਬੇਸ਼ੱਕ ਤੁਸੀਂ ਜਿਹੜਾ ਹੈਗਾ ਥੋੜਾ ਹੀ ਸਹੀ ਸੋਨਾ ਜ਼ਰੂਰ ਖਰੀਦੋ, ਤਾਂ ਜੋ ਤੁਹਾਡੇ ਅੱਗੇ ਦੇ ਵਕਤ ਲਈ ਜਿਹੜੀ ਹੈ ਕੋਈ ਮਦਦ ਸੰਭਵ ਹੋ ਸਕੇ। ਸੋਨਾ ਸਭ ਤੋਂ ਸੋਹਣਾ, ਇਹ ਕਹਾਵਤ ਕਹੀ ਜਾਂਦੀ ਹੈਗੀ ਹੈ ਕਿ ਉਹਦਾ ਗੋਲਡਨ ਪੀਰੀਅਡ ਹੈ। ਇਸ ਤਰ੍ਹਾਂ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ ਕਿਉਂਕਿ ਸੋਨਾ ਹੀ ਇੱਕ ਅਜਿਹੀ ਚੀਜ਼ ਹੈ ਜੋ ਹਰ ਬੁਰੇ ਵਕਤ ਜਾਂ ਚੰਗੇ ਵਕਤ 'ਚ ਤੁਹਾਡੇ ਕੰਮ ਆਉਂਦਾ ਹੈਗਾ ਔਰ ਇਸ ਨੂੰ ਤੁਸੀਂ ਕਿਤੇ ਵੀ ਜਿਹੜਾ ਹੈਗਾ ਇਸਤੇਮਾਲ ਕਰ ਸਕਦੇ ਹੋ। ਲੇਕਿਨ ਹੁਣ ਜਿਸ ਤਰ੍ਹਾਂ ਮੈਂ ਦੱਸਿਆ ਹੈ ਕਿ ਲੋਅਰ ਮਿਡਲ ਕਲਾਸ ਔਰ ਮਿਡਲ ਕਲਾਸ ਤਾਂ ਬਿਲਕੁਲ ਹੀ ਇਸ ਬਿਜ਼ਨਸ ਦੇ ਜਿਹੜੇ ਕਰਨ ਵਾਲੇ ਨੇ, ਗੋਲਡ ਸਮਿਥ ਜਿਹੜਾ ਕੰਮ ਕਰਦੇ ਨੇ, ਉਹਨਾਂ ਦੇ ਲਈ ਇਹ ਦੋਨੋਂ ਕਲਾਸ ਤਾਂ ਬਿਲਕੁਲ ਹੀ ਉੱਡ ਚੁੱਕੀਆਂ ਨੇ। ਕੀ ਕਾਰਨ ਨੇ ਕਿ ਅਸੀਂ ਇਤਿਹਾਸ 'ਚ ਕਦੀ ਇੰਨਾ ਰੇਟ ਜਿਹੜਾ ਨਹੀਂ ਦੇਖਿਆ? ਇੱਕ ਤਾਂ ਕਿਉਂ ਇੰਨੇ ਰੇਟ ਵੱਧ ਗਏ ਤੇ ਇਹਨਾਂ ਦੇ ਕੰਮਾਂ ਕਾਰਾਂ ਤੇ ਕੀ ਅਸਰ ਪਏਗਾ? ਮੇਰੇ ਨਾਲ ਵਿਕਾਸ ਜੀ ਮੌਜੂਦ ਨੇ। ਵਿਕਾਸ ਜੀ, ਕਿਸ ਤਰ੍ਹਾਂ ਖਰੀਦਦਾਰੀ ਰਹਿ ਗਈ ਔਰ ਕੀ ਕਹੀਏ ਕਿ ਗੋਲਡ ਆਖਰ ਕਿਹਦੀ ਕਿਹਦੀ ਹੁਣ ਪਹੁੰਚ 'ਚ ਹੈ ਤੇ ਕਿਹਦੀ ਪਹੁੰਚ ਤੋਂ ਬਾਹਰ ਹੈ?
ਗੋਲਡ ਹੁਣ ਲੋਅਰ ਤੇ ਮਿਡਲ ਕਲਾਸ ਦੀ ਪਹੁੰਚ ਤੋਂ ਬਾਹਰ ਹੈ। ਦੇਖੋ, ਅਪਰ ਕਲਾਸ ਦੇ ਹੱਥ 'ਤੇ ਰਹਿ ਗਿਆ ਗੋਲਡ, ਇਸ ਕਰਕੇ ਗੋਲਡ ਦਾ ਕੰਮ ਹੁਣ ਔਖਾ ਹੀ ਲੱਗਦਾ।
ਔਖਾ ਲੱਗਦਾ। ਅੱਜ ਮੈਂ ਸਰਾਫਾ ਬਾਜ਼ਾਰ ਦੇਖ ਰਿਹਾ, ਕਸਟਮਰ ਇੱਕ ਜਾਂ ਦੋ ਕਸਟਮਰ ਕੋਈ ਕੋਈ ਦੁਕਾਨ ਦੇ ਉੱਤੇ ਦਿਖ ਰਹੇ ਹੈ।
ਮਜਬੂਰੀ ਵਾਲਾ ਹੀ ਕਸਟਮਰ ਹੈ ਜੀ।
ਅੱਛਾ, ਖਰੀਦਦਾਰੀ ਵਾਲਾ ਨਹੀਂ ਹੈ।
ਖਰੀਦਦਾਰੀ ਵਾਲਾ ਨਹੀਂ ਹੈ, ਮਜਬੂਰੀ ਵਾਲਾ, ਜਿਹਨੂੰ ਵਿਆਹ ਸ਼ਾਦੀ ਲਈ ਚਾਹੀਦਾ ਬਸ ਉਹੀ ਹੈ। ਸ਼ੌਂਕੀਆ ਗਾਹਕ ਖਤਮ ਹੋ ਗਿਆ, ਸ਼ੌਂਕੀਆ ਗਾਹਕ ਭਾਅ ਦੇ ਕਰਕੇ ਬਿਲਕੁਲ ਖਤਮ ਹੈ।
ਹਾਂ। ਅੱਛਾ, ਅੱਜ ਦਾ ਰੇਟ ਅਗਰ ਮੈਂ ਗੱਲ ਕਰਾਂ ਤਾਂ ਕੀ ਪਹੁੰਚ ਗਿਆ?
ਮੋਟਾ ਮੋਟਾ ਲੱਖ ਰੁਪਏ ਦੇ ਕਰੀਬ ਪਹੁੰਚ ਗਿਆ ਜੀ।
ਪਹੁੰਚ ਗਿਆ।
ਪਹੁੰਚ ਗਿਆ।
ਠੀਕ ਹੈ। ਮਹਿਲਾਵਾਂ ਦਾ ਪਹਿਲਾ ਸ਼ੌਕ ਹੁੰਦਾ ਸੀਗਾ ਗੋਲਡ, ਕਿਉਂਕਿ ਇਹੀ ਸਭ ਤੋਂ ਵੱਧ ਖਰੀਦਦਾਰੀਆਂ ਜਿਹੜੀਆਂ ਕਰਦੇ ਸੀ ਔਰ ਆਪਣਾ ਰਿਚੁਅਲ ਅਗਰ ਹਿੰਦੁਸਤਾਨ ਦੀ ਗੱਲ ਕਰਾਂ ਤਾਂ ਵਿਆਹ ਸ਼ਾਦੀ 'ਚ ਸੋਨਾ ਤਾਂ ਮਤਲਬ ਦੇਣਾ ਹੀ ਦੇਣਾ। ਹੁਣ ਕੀ ਹੋਏਗਾ ਕਿ ਆਪਾਂ ਅੱਗੇ ਜਰਾ 10-15 ਤੋਲੇ ਤਾਂ ਆਮ ਹੋ ਜਾਂਦਾ ਸੀ, ਹੁਣ ਕਿੱਥੇ ਤੱਕ ਪਹੁੰਚੇਗੀ ਗੱਲ?
ਬਿਲਕੁਲ ਬਿਲਕੁਲ। ਹੁਣ ਤਾਂ ਅਗਲਾ ਜਿੱਦਾਂ ਪਹਿਲਾਂ 10 ਲੱਖ ਦਾ ਸੋਨਾ ਪਾਉਂਦਾ ਸੀਗਾ, ਹੁਣ ਉਹੀ 3-4 ਲੱਖ ਤੇ ਆ ਗਿਆ ਬੰਦਾ। ਇਸ ਕਰਕੇ ਉਹ ਕੁਆਂਟੀਟੀ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ, ਗਾਹਕ ਵੀ ਘਟਦਾ ਜਾ ਰਿਹਾ।
ਤੁਹਾਡੇ ਕੰਮ ਤੇ ਕਿੰਨਾ ਅਸਰ ਪਏਗਾ?
ਬਹੁਤ ਅਸਰ ਪੈਂਦਾ, ਹਰ ਕੰਮ ਤੇ ਹੀ ਪੈਂਦਾ। ਸਾਡੇ ਕੰਮ ਤੇ ਸਾਰਾ ਬਾਜ਼ਾਰ ਤੁਸੀਂ ਦੇਖ ਹੀ ਰਹੇ ਹੋ, ਖਾਲੀ ਬੈਠਾ।
ਅੱਛਾ, ਕਾਰਨ ਕੀ ਸਮਝਦੇ ਹੋ ਗੋਲਡ ਦਾ ਭਾਅ ਇੰਨਾ ਉੱਪਰ ਜਾਣਾ, ਇਹਦੇ ਕੀ ਪਿੱਛੇ ਕੀ ਕਾਰਨ ਹੋ ਸਕਦਾ?
ਜਿਹੜੀਆਂ ਵਰਲਡ 'ਚ ਜਿਹੜੀਆਂ ਵਾਰਸ ਦੇ ਡਿਸਟਰਬ ਕਰਕੇ, ਉਸ ਕਰਕੇ ਭਾਅ ਦਾ ਵਜਨ ਦਾ ਮੁੱਖ ਕਾਰਨ ਇਹ ਵੀ ਹੈ।
ਲੱਗਦਾ ਕਿ ਥੋੜਾ ਭਾਅ ਥੱਲੇ ਆਏਗਾ?
ਭਾਅ ਨਜ਼ਰ ਤਾਂ ਆ ਨਹੀਂ ਰਿਹਾ ਨੀਚੇ ਆਉਣ ਦਾ, ਭਾਅ ਨੀਚੇ ਨਹੀਂ ਆਊਗਾ, ਇਹ ਆਪ ਆਪ ਹੀ ਜਾਊਗਾ।
ਨੀਚੇ ਨਹੀਂ ਆਏਗਾ, ਉੱਪਰ ਹੀ ਜਾਏਗਾ। ਤਾਂ ਅੱਛਾ, ਜਿਹੜੇ ਹੁਣ ਅਪਰ ਕਲਾਸ ਦੀ ਜਾਂ ਐਲੀਟ ਕਲਾਸ ਦੀ ਗੱਲ ਕਰਦਾ, ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਇਨਵੈਸਟ ਕਰ ਰਹੇ, ਇਹ ਵੀ ਇੱਕ ਕਾਰਨ ਹੋ ਸਕਦਾ?
ਬਿਲਕੁਲ ਇਨਵੈਸਟ ਕਰ ਰਹੇ ਹੋ, ਜਿੰਨਾ ਕੋਲ ਜ਼ਿਆਦਾ ਪੈਸਾ ਉਹ ਤਾਂ ਇਨਵੈਸਟ ਕਰ ਹੀ ਰਿਹਾ, ਗੋਲਡ 'ਚ ਕਰ ਰਿਹਾ, ਪ੍ਰੋਪਰਟੀ 'ਚ ਕਰ ਨਹੀਂ ਰਿਹਾ। ਉਹ ਪ੍ਰੋਪਰਟੀ 'ਚ ਦੇਖੋ ਉਸੇ ਵੇਲੇ ਜਦੋਂ ਆਪਾਂ ਨੂੰ ਲੋੜ ਆ ਉਸ ਵੇਲੇ ਵਿਕਣੀ ਨਹੀਂ, ਇਸ ਕਰਕੇ ਉਹ ਗੋਲਡ ਦੇ ਵਿੱਚ ਇਨਵੈਸਟ ਕਰ ਰਿਹਾ, ਇਹ ਵੀ ਕਾਰਨ ਹੋ ਸਕਦਾ ਇੱਕ।
ਤਾਂ ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚੋਂ ਅਸੀਂ ਸੁਣਿਆ ਔਰ ਜੋ ਕਸਟਮਰ ਇੱਥੇ ਖਰੀਦਣ ਆਏ ਉਹਨਾਂ ਨਾਲ ਗੱਲਬਾਤ ਕੀਤੀ, ਸਭ ਦਾ ਇਹੀ ਕਹਿਣਾ ਹੈਗਾ ਕਿ ਸੋਨੇ ਦੀ ਖਰੀਦਦਾਰੀ ਜਿਹੜੀ ਹੈ ਹੁਣ ਬਹੁਤ ਜ਼ਿਆਦਾ ਘਟ ਚੁੱਕੀ ਹੈ। Lower middle class, middle class ਤਾਂ ਇਹਨਾਂ ਦੇ ਗ੍ਰਾਹਕਾਂ ਦੀ ਲਿਸਟ ਚੋਂ ਹੀ ਬਾਹਰ ਹੋ ਚੁੱਕੇ ਹੈ ਔਰ ਉਸ ਦੇ ਦੋ ਕਾਰਨ ਨੇ, ਇੱਕ ਤਾਂ ਜਿਹੜੀ ਜੰਗਾਂ ਲੱਗੀਆਂ ਹੋਈਆਂ ਨੇ ਉਹਨੂੰ ਵੀ ਇੱਕ ਮੁੱਖ ਕਾਰਨ ਦੱਸਿਆ ਜਾ ਰਿਹਾ ਔਰ ਦੂਸਰਾ ਵੱਧਦੇ ਹੋਏ ਰੇਟ ਜਿਹੜੇ ਨੇ ਆਮ ਇਨਸਾਨ ਦੀ ਪਹੁੰਚ ਤੋਂ ਬਾਹਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.